ਆਈਲੈਟਸ ਸੈਂਟਰ ਹੈਗਾ ਪੁਰੀ ਵਾਲਿਆਂ ਦੇ, ਅੱਜ ਹੈਗੇ ਆ ਐਜੂਕੇਸ਼ਨ ਵਾਲਿਆਂ ਦੇ ਮੋਗਾ। ਮੋਗਾ ਦਾ ਇੱਕ ਅਜਿਹਾ ਸੈਂਟਰ ਹੈ ਜਿਸ ਦਾ ਕੰਮ ਕੱਲਾ ਸਟੂਡੈਂਟ ਨੂੰ ਆਸਟਰੇਲੀਆ ਹੀ ਭੇਜਣਾ ਹੈ ਤੇ ਆਸਟਰੇਲੀਆ ਦਾ ਕੰਮ ਕਰ ਰਿਹਾ ਦੋ ਹਜ਼ਾਰ ਦੋ ਤੋਂ ਲੈ ਕੇ। ਬਾਈ ਜਗਦੀਪ ਹੋਰੀ ਸਾਡੇ ਨਾਲ ਹੈਗੇ ਆ।
ਮੈਂ ਜਦੋਂ ਇਸ ਕਾਰੋਬਾਰ ਸ਼ੁਰੂ ਕੀਤਾ ਸੀ ਮੈਂ ਤੇ ਉਦੋਂ ਮੈਂ ਆਸਟਰੇਲੀਆ ਤੋਂ ਹੀ ਸ਼ੁਰੂਆਤ ਕੀਤੀ ਸੀਗੀ ਅਤੇ ਮੇਰਾ ਇੰਟਰਸਟ ਹੀ ਇੰਨਾ ਬਣ ਗਿਆ ਵੀ ਬੱਚੇ ਨੇ ਕਦੇ ਕੋਈ ਵੀ ਬੱਚਾ ਭੇਜਿਆ ਮੈਂ ਅੱਜ ਤੱਕ ਉਹਨੇ ਕਦੇ ਲਾਂਭਾ ਨਹੀਂ ਦਿੱਤਾ ਵੀ ਮੈਨੂੰ ਕਿ ਕਿਹੜੀ ਜਗ੍ਹਾ 'ਤੇ ਭੇਜ ਦਿੱਤਾ।
ਜਿਹੜੇ ਬੱਚੇ ਤੁਸੀਂ ਬਾਹਰ ਭੇਜਦੇ ਹੋ, ਪੇਮੈਂਟ ਬਾਅਦ ਚ ਹੁੰਦੀ ਆ ਜਾਂ ਕਿੱਦਾਂ ਹੁੰਦਾ ਸਭ? ਅੱਛਾ, ਕਈ ਏਜੰਟ ਹੈਗੇ ਜਿਨ੍ਹਾਂ ਤੋਂ ਫਾਈਲਾਂ ਪਾਸ ਨਹੀਂ ਹੁੰਦੀਆਂ ਹੈਗੀਆਂ, ਇਦਾਂ ਦੇ ਕੇਸ ਵੀ ਤੁਹਾਡੇ ਕੋਲ ਆਏ ਹੈਗੇ ਜਿਹੜੇ ਪੁਰੀ ਵਾਲਿਆਂ ਨੇ ਉਹ ਬੱਚੇ ਆਸਟਰੇਲੀਆ ਭੇਜਤੇ?
ਬਹੁਤ ਸਾਰੀਆਂ ਅਜਿਹੀਆਂ ਕੰਪਨੀਆਂ ਵਾ ਜਿਹੜੀਆਂ ਫਾਈਲਾਂ ਫੜ ਲੈਂਦੀਆਂ, ਬਟ ਉਹਨਾਂ ਨੂੰ ਆਸਟਰੇਲੀਆ ਦਾ ਐਕਸਪੀਰੀਅੰਸ ਨਹੀਂ ਆ, ਕਿਉਂਕਿ ਕੈਨੇਡਾ ਤਾਂ ਹੈ ਨਹੀਂ ਗਾ ਵੀ ਦੋ ਫੋਰਮ ਭਰ ਕੇ ਵੀਜ਼ਾ ਆ ਜਾਊਗਾ ਜਾਂ ਇਕੱਲੀ ਜੀ ਆਈ ਸੀ ਭਰ ਕੇ ਵੀਜ਼ਾ ਆ ਜਾਊਗਾ।
ਹੂੰ
ਇਹਦੇ ਵਿੱਚ ਯੂਨੀਵਰਸਿਟੀ ਦੀ ਜੀ ਟੀ ਜਾਂ ਜੀ ਐਸ ਜਿਹੜਾ ਨਵੇਂ ਰੂਲਸ ਹੈਗੇ ਉਹ ਕਲੀਅਰ ਕਰਵਾਉਣਾ ਪੈਂਦਾ। ਉਹਦੇ ਲਈ ਸਪੋਰਟਿੰਗ ਐਵੀਡੈਂਸ ਕੀ ਚਾਹੀਦੇ ਆ, ਕਿੱਦਾਂ ਚਾਹੀਦੇ ਆ, ਹਰ ਫਿਗਰਸ ਮੈਚ ਹੋਣੀ ਚਾਹੀਦੀ ਆ। ਅੱਜ ਕੱਲ੍ਹ ਬਹੁਤ ਐਡਵਰਟਾਈਜ਼ਮੈਂਟ ਚੱਲ ਰਹੀ ਆ ਵੀ ਕੋਈ ਪੈਸਾ ਨਹੀਂ ਪਹਿਲਾਂ ਇੱਦਾਂ ਉੱਦਾਂ, ਬਹੁਤ ਸਾਰੇ ਦੇ ਐਡਵਰਟਾਈਜ਼ਮੈਂਟ ਮੈਂ ਵੀ ਦੇਖੀਆਂ ਸੀਗੀਆਂ। ਉਹ ਦੇਸੀ ਕਾਲਜ ਆ ਜਿਹੜੇ ਇੱਕ ਇੱਕ ਦੋ ਦੋ ਕਮਰਿਆਂ ਦੇ ਪ੍ਰਾਈਵੇਟ ਰੈਂਟਲ ਪ੍ਰਾਪਰਟੀ ਦੇ ਵਿੱਚ ਬਣੇ ਹੋਏ ਆ। ਉੱਥੇ ਸੌ ਸੌ ਫਾਈਲ ਪਾਤੀ, ਦਸ ਵੀਜ਼ੇ ਨਿਕਲ ਗਏ, ਕਿਸਮਤ ਨੂੰ ਵੀਹ ਨਿਕਲ ਗਏ।
ਹੂੰ
ਉਹ ਉਹਨਾਂ ਕਾਲਜਸ ਦੇ ਵਿੱਚ ਅਸੀਂ ਬੱਚਾ ਨਹੀਂ ਭੇਜਦੇ।
ਪਲੱਸ ਟੂ ਦੀ ਪ੍ਰੀਖਿਆ ਹੋ ਰਹੀ ਹੈ ਤੇ ਪ੍ਰੀਖਿਆ ਤੋਂ ਬਾਅਦ ਬੱਚਿਆਂ ਨੇ ਆਈਲੈਟਸ ਕਰਨਾ ਤੇ ਆਈਲੈਟਸ ਕਰਨ ਤੋਂ ਬਾਅਦ ਕਿਹੜੇ ਦੇਸ਼ ਜਾਣਾ ਹੈਗਾ, ਇਹ ਬੜਾ ਵੱਡਾ ਸਵਾਲ ਮਾਪਿਆਂ ਦੇ ਜ਼ਿਹਨ ਦੇ ਵਿੱਚ ਵੀ ਰਹਿੰਦਾ ਤੇ ਬੱਚਿਆਂ ਦੇ ਵੀ ਰਹਿੰਦਾ ਹੈਗਾ। ਸਭ ਤੋਂ ਬੈਸਟ ਕੰਟਰੀ ਕਿਹੜੀ ਹੈਗੀ ਆ? ਆਸਟਰੇਲੀਆ ਦਾ ਨਾਮ ਲੈਂਦੇ ਆਂ ਤਾਂ ਹਰੇਕ ਦੇ ਗੱਲ ਦਿਮਾਗ ਦੇ ਵਿੱਚ ਇਹ ਆ ਜਾਂਦੀ, ਜੇ ਆਸਟਰੇਲੀਆ ਸਾਡਾ ਬੱਚਾ ਚਲਾ ਜਾਊ, ਜੇ ਆਸਟਰੇਲੀਆ ਦਾ ਬੱਚਾ ਪੀਆਰ ਹੋ ਜਾਊ ਤਾਂ ਸਾਡਾ ਭਵਿੱਖ ਜਿਹੜਾ ਉਸ ਬੱਚੇ ਦਾ ਸੁਧਰ ਸਕਦਾ ਤੇ ਸਾਡੇ ਘਰ ਦੇ ਹਾਲਾਤ ਵੀ ਸੁਧਰ ਸਕਦੇ ਆ, ਕਿਉਂਕਿ ਆਸਟਰੇਲੀਆ ਇੱਕ ਅਜਿਹਾ ਦੇਸ਼ ਹੈ ਤੇ ਆਸਟਰੇਲੀਆ ਭੇਜਣ ਦੇ ਲਈ ਇੱਕ ਇੱਕ ਹੀ ਆਈਲੈਟਸ ਸੈਂਟਰ ਹੈਗਾ ਪੁਰੀ ਵਾਲਿਆਂ ਦੇ, ਅੱਜ ਹੈਗੇ ਆ ਐਜੂਕੇਸ਼ਨ ਵਾਲਿਆਂ ਦੇ ਮੋਗਾ। ਮੋਗਾ ਦਾ ਇੱਕ ਅਜਿਹਾ ਸੈਂਟਰ ਹੈ ਜਿਸ ਦਾ ਕੰਮ ਕੱਲਾ ਸਟੂਡੈਂਟ ਨੂੰ ਆਸਟਰੇਲੀਆ ਹੀ ਭੇਜਣਾ ਤੇ ਆਸਟਰੇਲੀਆ ਦਾ ਕੰਮ ਕਰ ਰਿਹਾ ਦੋ ਹਜ਼ਾਰ ਦੋ ਤੋਂ ਲੈ ਕੇ। ਬਾਈ ਜਗਦੀਪ ਹੋਰੀ ਸਾਡੇ ਨਾਲ ਹੈਗੇ ਆ, ਗੱਲਬਾਤ ਕਰ ਲੈਂਦੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਸਮਾਂ ਕੱਢ ਕੇ ਸਾਡੇ ਆਫਿਸ ਪਹੁੰਚੇ ਹੋ, ਬੜਾ ਧੰਨਵਾਦ ਜੀ ਤੁਹਾਡਾ।
ਅੱਛਾ ਬਾਈ ਜਗਦੀਪ ਜੀ, ਆਸਟਰੇਲੀਆ ਦਾ ਹੀ ਕੰਮ ਕਿਉਂ ਕਰਦੇ ਹੋ ਕੱਲਾ? ਆਸਟਰੇਲੀਆ ਦੋ ਹਜ਼ਾਰ ਦੋ ਤੋਂ ਲੱਗੇ ਹੋਏ ਤਾਂ ਕਿੰਨੇ ਬੱਚੇ ਭੇਜਤੇ ਹੁਣ ਤੱਕ?
ਅਸਲ ਦੇ ਵਿੱਚ ਮੈਂ ਜਦੋਂ ਇਸ ਕਾਰੋਬਾਰ ਸ਼ੁਰੂ ਕੀਤਾ ਸੀ ਮੈਂ ਤੇ ਉਦੋਂ ਮੈਂ ਆਸਟਰੇਲੀਆ ਤੋਂ ਹੀ ਸ਼ੁਰੂਆਤ ਕੀਤੀ ਸੀਗੀ ਅਤੇ ਮੇਰਾ ਇੰਟਰਸਟ ਹੀ ਇੰਨਾ ਬਣ ਗਿਆ ਵੀ ਬੱਚੇ ਨੇ ਕਦੇ ਕੋਈ ਵੀ ਬੱਚਾ ਭੇਜਿਆ ਮੈਂ ਅੱਜ ਤੱਕ ਉਹਨੇ ਕਦੇ ਲਾਂਭਾ ਨਹੀਂ ਦਿੱਤਾ ਵੀ ਮੈਨੂੰ ਕਿ ਕਿਹੜੀ ਜਗ੍ਹਾ 'ਤੇ ਭੇਜ ਦਿੱਤਾ। ਸੋ ਇੰਟਰਸਟ ਇੰਨਾ ਬਣ ਗਿਆ ਜਿਹਦੇ ਕਰਕੇ ਅੱਜ ਤੱਕ ਆਪਾਂ ਕੰਟੀਨਿਊ ਆਸਟਰੇਲੀਆ ਹੀ ਕਰੀ ਜਾ ਰਹੇ ਹਾਂ, ਹੋਰ ਕੋਈ ਕੰਟਰੀ ਕਦੇ ਕੀਤੀ ਹੋਈ ਨਹੀਂ ਅਸੀਂ।
ਬਾਹਰ ਭੇਜਣ ਦੇ ਨਾਮ ਤੇ ਦੇਖ ਲਓ ਲੋਕ ਡਿਪੋਰਟ ਹੋ ਕੇ ਅਮਰੀਕਾ ਤੋਂ ਵਾਪਸ ਆ ਰਹੇ ਹੈਗੇ, ਹਨਾ। ਕੋਈ ਕਹਿੰਦਾ ਮੇਰਾ ਚਾਲੀ ਲੱਖ ਫਸ ਗਿਆ, ਕੋਈ ਕਹਿੰਦਾ ਮੇਰਾ ਪੰਜਾਹ ਲੱਖ ਫਸ ਗਿਆ, ਜਦ ਕਿ ਏਜੰਟ ਨੇ ਪੈਸੇ ਲੈ ਕੇ ਬੰਦਾ ਅਮਰੀਕਾ ਜ਼ਰੂਰ ਭੇਜਤਾ, ਪਰ ਗੱਲ ਕਿਤੇ ਨਾ ਕਿਤੇ ਫਿਰ ਏਜੰਟ ਤੇ ਆ ਕੇ ਖੜ ਜਾਂਦੀ ਹੈਗੀ ਹੈ।
ਹਾਂਜੀ
ਜਿਹੜੇ ਬੱਚੇ ਤੁਸੀਂ ਬਾਹਰ ਭੇਜਦੇ ਹੋ, ਪੇਮੈਂਟ ਬਾਅਦ ਚ ਹੁੰਦੀ ਹੈ ਜਾਂ ਕਿੱਦਾਂ ਹੁੰਦਾ ਸਭ?
ਸਰ, ਅਸੀਂ ਇਕੱਲੀ ਐਮਬੈਸੀ ਫੀਸ ਪਹਿਲਾਂ ਲੈਂਦੇ ਹਾਂ। ਯੂਨੀਵਰਸਿਟੀ ਦੀ ਫੀਸ, ਜਿਹੜੇ ਜੋ ਵੀ ਡਾਕੂਮੈਂਟਸ ਚਾਹੀਦੇ ਆ, ਫੰਡ ਆ ਚਾਹੇ ਇੰਸ਼ੋਰੈਂਸ ਆ, ਉਹ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ 'ਚ ਲੈਂਦੇ ਹਾਂ। ਜਿਹੜੀ ਐਮਬੈਸੀ ਦੀ ਫੀਸ ਆ ਉਹ ਵੀ ਬੱਚਾ ਆਪਦੇ ਕ੍ਰੈਡਿਟ ਕਾਰਡ ਤੋਂ ਕਟਵਾ ਸਕਦਾ ਵਾ, ਅਸੀਂ ਉਹ ਵੀ ਕੈਸ਼ ਨਹੀਂ ਲੈਂਦੇ ਗੇ, ਉਹ ਵੀ ਉਹਦੇ ਕਾਰਡ ਤੋਂ ਪੇਮੈਂਟ ਕੱਟੀ ਜਾਂਦੀ। ਬਾਕੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ 'ਚ ਆ ਜੀ।
ਅੱਛਾ, ਕਈ ਏਜੰਟ ਹੈਗੇ ਜਿਨ੍ਹਾਂ ਤੋਂ ਫਾਈਲਾਂ ਪਾਸ ਨਹੀਂ ਹੁੰਦੀਆਂ ਹੈਗੀਆਂ, ਇੱਦਾਂ ਦੇ ਕੇਸ ਵੀ ਤੁਹਾਡੇ ਕੋਲ ਆਏ ਹੈਗੇ ਜਿਹੜਾ ਪੁਰੀ ਵਾਲਿਆਂ ਨੇ ਬੱਚੇ ਆਸਟਰੇਲੀਆ ਭੇਜਤੇ?
ਬਹੁਤ ਸਾਰੀਆਂ ਅਜਿਹੀਆਂ ਕੰਪਨੀਆਂ ਵਾ ਜਿਹੜੀਆਂ ਫਾਈਲਾਂ ਫੜ ਲੈਂਦੀਆਂ, ਬਟ ਉਹਨਾਂ ਨੂੰ ਆਸਟਰੇਲੀਆ ਦਾ ਐਕਸਪੀਰੀਅੰਸ ਨਹੀਂ ਆ, ਕਿਉਂਕਿ ਕੈਨੇਡਾ ਤਾਂ ਹੈ ਨਹੀਂ ਗਾ ਵੀ ਦੋ ਫੋਰਮ ਭਰ ਕੇ ਵੀਜ਼ਾ ਆ ਜਾਊਗਾ ਜਾਂ ਇਕੱਲੀ ਜੀ ਆਈ ਸੀ ਭਰ ਕੇ ਵੀਜ਼ਾ ਆ ਜਾਊਗਾ।
ਹੂੰ
ਇਹਦੇ ਵਿੱਚ ਯੂਨੀਵਰਸਿਟੀ ਦੀ ਜੀ ਟੀ ਜਾਂ ਜੀ ਐਸ ਜਿਹੜਾ ਨਵੇਂ ਰੂਲਸ ਹੈਗੇ ਉਹ ਕਲੀਅਰ ਕਰਵਾਉਣਾ ਪੈਂਦਾ। ਉਹਦੇ ਲਈ ਸਪੋਰਟਿੰਗ ਐਵੀਡੈਂਸ ਕੀ ਚਾਹੀਦੇ ਆ, ਕਿੱਦਾਂ ਚਾਹੀਦੇ ਆ, ਹਰ ਫਿਗਰਸ ਮੈਚ ਹੋਣੀ ਚਾਹੀਦੀ ਆ।
ਹੂੰ
ਯੂਨੀਵਰਸਿਟੀ ਨੂੰ ਸੈਟਿਸਫਾਈ ਕਰਨਾ ਪੈਂਦਾ ਵਾ ਵੀ ਬੱਚੇ ਦੇ ਮਾਪਿਆਂ ਕੋਲੇ ਇਨਕਮ ਦੇ ਸਾਧਨ ਸੋਲਿਡ ਆ, ਫੰਡ ਉਹਨਾਂ ਕੋਲੇ ਜੈਨੂਅਨ ਹੈਗੇ ਆ। ਉਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਯੂਨੀਵਰਸਿਟੀ ਸੈਟਿਸਫਾਈ ਹੁੰਦੀ ਆ, ਇੰਟਰਵਿਊ ਕੰਡਕਟ ਕਰਦੀ ਆ, then ਜੀ ਟੀ ਕਲੀਅਰ ਹੁੰਦੀ ਆ। ਜੀ ਟੀ ਕਲੀਅਰ ਹੋਣ ਤੋਂ ਬਾਅਦ ਵਿੱਚ ਐਮਬੈਸੀ ਫਾਈਲ ਜਾਂਦੀ ਆ ਔਰ ਫਿਰ ਵੀਜ਼ਾ ਆਉਂਦਾ ਵਾ ਸਹੀ ਤਰੀਕੇ ਨਾਲ, ਜੋ ਸਹੀ ਪ੍ਰੋਸੈਸ ਆ।
ਹਾਂ, ਏਰੀਆ ਦੀ ਗੱਲ ਕਰ ਲੈਂਦੇ ਹੈਗੇ, ਮੋਗਾ ਮਾਲਵਾ ਬੈਲਟ ਪੈਂਦਾ ਹੈਗਾ। ਵੈਸੇ ਜੇ ਪਿਛੋਕੜੇ ਜਾਂਦੇ ਹੈਗੇ, ਕਹਿੰਦੇ ਮਾਝਾ ਦੁਆਬੇ ਦੇ ਲੋਕ ਜ਼ਿਆਦਾ ਫੋਰਨ ਦੇ ਵਿੱਚ ਗਏ ਸੀ। ਹੁਣ ਮਾਲਵੇ ਵਾਲਿਆਂ ਨੂੰ ਕਹਿੰਦੇ ਨਾ ਉਹ ਲੱਗੀ ਹੈਗੀ ਆ ਬਾਹਰ ਜਾਣ ਦੀ ਇੱਕ ਦੌੜ ਜਿਹੜੀ ਪੇਸ਼ ਹੈਗੀ ਆ। ਕਿੰਨੇ ਕੁ ਲੋਕ ਫਿਰੋਜ਼ਪੁਰ ਜ਼ਿਲ੍ਹੇ ਦੇ ਭੇਜਤੇ, ਫਾਜ਼ਿਲਕਾ, ਬਠਿੰਡਾ, ਮੋਗਾ, ਸਾਡਾ ਏਰੀਆ ਵੀ ਆਉਂਦਾ ਹੋਊਗਾ ਤੁਹਾਡੇ ਤੋਂ?
ਬਿਲਕੁਲ ਜੀ ਬਿਲਕੁਲ। ਤੁਹਾਡੇ ਤਿੰਨ ਸਾਹਿਬ ਗੋਲੂ ਕੇ ਮੋੜ ਤੋਂ ਹੀ ਮੈਨੂੰ ਲੱਗਦਾ ਪੰਦਰਾਂ ਅਠਾਰਾਂ ਬੱਚੇ ਮੇਰੇ ਉਹ ਇੱਕ ਦੋ ਪਿੰਡਾਂ ਤੋਂ ਹੀ ਚਲੇ ਗਏ ਆ, ਜਿਹੜੇ ਕਿ ਆਸਟਰੇਲੀਆ ਈਵਨ ਕਿ ਪੀ ਆਰ ਵੀ ਹੋ ਗਏ ਬਹੁਤ ਸਾਲਾਂ ਤੋਂ ਮੇਰੇ ਕੋਲ ਉਸ ਏਰੀਏ ਦੇ ਬੱਚੇ, ਜਾਂ ਤਰਨ ਤਾਰਨ ਏਰੀਆ ਹੋ ਗਿਆ ਜਾਂ ਹੋਰ ਮੁਕਤਸਰ ਆ, ਫਰੀਦਕੋਟ ਆ, ਇਸ ਏਰੀਏ ਦਾ ਬਹੁਤ ਬੱਚਾ ਚਲਾ ਗਿਆ ਆਪਣੇ ਕੋਲ ਆਸਟਰੇਲੀਆ, ਕਿਉਂਕਿ ਆਪਾਂ ਇਕੱਲਾ ਆਸਟਰੇਲੀਆ ਕਰਦੇ ਤੋਂ ਅੱਗੇ ਤੋਂ ਅੱਗੇ ਰੈਫਰੈਂਸ ਬਣਿਆ ਆ ਰਿਹਾ।
ਹੂੰ
ਬਟ ਅਸੀਂ ਸ਼ੁਰੂ ਤੋਂ ਬੀ ਟੂ ਬੀ ਜ਼ਿਆਦਾ ਕਰਦੇ ਸੀਗੇ, that's why ਅਸੀਂ ਹਾਈਲਾਈਟ ਨਹੀਂ ਹੋਏ ਜ਼ਿਆਦਾ ਔਰ ਅਸੀਂ ਕਦੇ ਐਡਵਰਟਾਈਜ਼ਮੈਂਟ ਵੀ ਨਹੀਂ ਕੀਤੀ ਗੀ। ਸੋ ਸ਼ੁਰੂ ਤੋਂ ਬੀ ਟੂ ਬੀ ਦੇ ਵਿੱਚ ਰਹਿਣ ਕਰਕੇ ਅਸੀਂ ਸਾਇਲੈਂਟ ਮੋਡ 'ਤੇ ਕੰਮ ਕਰਦੇ ਰਹੇ, ਬਟ ਹੁਣ ਅਸੀਂ ਬੀ ਟੂ ਸੀ ਦੇ ਵਿੱਚ ਐਂਟਰ ਹੋ ਗਏ ਹਾਂ।
ਹੂੰ
ਸੋ ਜਿਹੜੀਆਂ ਸਾਡੀਆਂ ਸਰਵਿਸਿਜ਼ ਆ ਉਹ ਹੁਣ ਅਸੀਂ ਡਾਇਰੈਕਟ ਸਟੂਡੈਂਟ ਨੂੰ ਵੀ ਦੇਵਾਂਗੇ।
ਅੱਛਾ, ਜਿੱਦਾਂ ਤੁਹਾਡੇ ਕੋਲ ਬੱਚੇ ਚੱਲ ਕੇ ਆ ਜਾਂਦੇ, ਮੰਨ ਲਓ ਮੇਰੇ ਏਰੀਏ ਦੇ ਬੱਚੇ ਆ ਗਏ GURUHARSAHAI, ਵੈਸੇ ਤਾਂ GURUHARSAHAI LIVE ਨੂੰ ਲੋਕ ਦੇਸ਼ਾਂ ਵਿਦੇਸ਼ਾਂ, ਹੁਣ ਆਸਟਰੇਲੀਆ ਵਾਲੇ ਬੱਚੇ ਦੇਖਦੇ, ਲਗਭਗ ਇੱਕ ਹਜ਼ਾਰ ਬਾਰਾਂ ਸੌ ਲੋਕ ਆਸਟਰੇਲੀਆ ਤੋਂ ਵੀ ਦੇਖਦੇ ਹੈਗੇ ਆ, ਉਹਦੇ ਵਿੱਚ ਵੀ ਬੱਚੇ ਹੋਣਗੇ ਜਿਹੜੇ ਬੱਚੇ ਤੁਸੀਂ ਭੇਜੇ ਆ, ਤੁਹਾਨੂੰ ਲਾਈਕ ਸ਼ੇਅਰ ਕਮੈਂਟ ਵੀ ਕਰਨਗੇ।
ਬਿਲਕੁਲ ਜੀ ਬਿਲਕੁਲ, ਬਹੁਤ ਬੱਚੇ ਆ, ਮੈਲਬਨ, ਸਿਡਨੀ, ਡਾਰਵਿਨ ਆ, ਕੈਨਬਰਾ ਹੈ, ਪਰਥ ਹੈ, ਐਡੀਲੇਡ ਆ, ਬਹੁਤ ਬੱਚਾ ਬੈਠਾ ਵਾ ਉੱਥੇ ਤੁਹਾਡੇ ਏਰੀਏ ਦਾ ਵੀ, ਜਿਹੜਾ ਕਿ ਆਪਣੇ ਕੋਲੋਂ ਸਟੂ ਚਲਾ ਗਿਆ ਆਸਟਰੇਲੀਆ।
ਅੱਛਾ, ਕਾਲਜ ਜਾਂ ਯੂਨੀਵਰਸਿਟੀ ਜਿੱਥੇ ਆਪਾਂ ਬੱਚਾ ਭੇਜਦੇ ਹੈਗੇ ਆ, ਇਹ ਬੜਾ ਵੱਡਾ ਸਵਾਲ ਰਹਿੰਦਾ ਵੀ ਕਿਸ ਯੂਨੀਵਰਸਿਟੀ 'ਚ ਭੇਜਿਆ ਜਾ ਰਿਹਾ, ਕਿਸ ਕਾਲਜ 'ਚ ਭੇਜਿਆ ਜਾਂਦਾ, ਕਿੱਦਾਂ ਦੇ ਕਾਲਜ ਤੁਸੀਂ ਮੈਨੇਜ ਕਰਦੇ ਹੋ, ਕੋਈ ਬੱਚੇ ਨੂੰ ਕੱਲ੍ਹ ਨੂੰ ਉੱਥੇ ਦਿੱਕਤ ਨਾ ਆਏ। ਕਈ ਵਾਰ ਇੱਕ ਜਗ੍ਹਾ 'ਤੇ ਐਡਮਿਸ਼ਨ ਹੋਣ ਤੋਂ ਬਾਅਦ ਬੱਚੇ ਦਾ ਫੋਨ ਹੁੰਦਾ ਮਾਪਿਆਂ ਨੂੰ ਵੀ ਉਹ ਕਾਲਜ ਸੈੱਟ ਨਹੀਂ ਸੀ, ਏਜੰਟ ਨੇ ਸਾਨੂੰ ਗਲਤ ਜਗ੍ਹਾ 'ਤੇ ਭੇਜਤਾ।
ਬਿਲਕੁਲ ਜੀ ਸਰ, ਇਹ ਇੱਕ ਬਹੁਤ ਵੱਡਾ ਪੁਆਇੰਟ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਜ਼ਾ ਲੈਣ ਦੇ ਲਈ ਹੀ ਤੁਹਾਨੂੰ ਚੰਗਾ ਕਾਲਜ ਯੂਨੀਵਰਸਿਟੀ ਡਿਸਾਈਡ ਕਰਨਾ ਪੈਂਦਾ ਵਾ, ਸਿਲੈਕਟ ਕਰਨਾ ਪੈਂਦਾ ਵਾ। ਔਰ ਤੁਹਾਡੀ ਪ੍ਰੀਵੀਅਸ ਸਟੱਡੀ ਕੀ ਆ, ਤੁਸੀਂ ਪਲੱਸ ਟੂ ਕੀਤੀ ਉਹਦੇ ਸਬਜੈਕਟ ਕੀ ਆ, ਜਾਂ ਗ੍ਰੈਜੂਏਸ਼ਨ ਕੀਤੀ ਉਹਦੇ ਸਬਜੈਕਟ ਕੀ ਆ, ਤੁਹਾਡੇ ਆਈਲੈਟਸ ਪੀਟੀਈ 'ਚੋਂ ਸਕੋਰ ਕੀ ਆ, ਉਹਦੇ ਅਕੋਰਡਿੰਗਲੀ ਤੁਸੀਂ ਅੱਗੇ ਐਡਮਿਸ਼ਨ ਲੈ ਰਹੇ ਹੋ ਔਰ ਚੰਗਾ ਕਾਲਜ ਜਾਂ ਯੂਨੀਵਰਸਿਟੀ 'ਚ ਲੈ ਰਹੇ ਹੋ। ਜੇ ਚੰਗਾ ਕਾਲਜ ਲੈਵਲ ਵਨ ਜਾਂ ਲੈਵਲ ਟੂ ਦੇ ਵਿੱਚ ਐਡਮਿਸ਼ਨ ਲੈ ਰਹੇ ਹੋ ਤਾਂ ਹੀ ਐਮਬੈਸੀ ਵੀਜ਼ਾ ਦਿੰਦੀ ਆ। ਹਾਲਾਂਕਿ ਉੱਥੇ ਦੇਸੀ ਕਾਲਜ ਬਹੁਤ ਹੈਗੇ ਆ ਜਿਨ੍ਹਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਐਡਵਰਟਾਈਜ਼ਮੈਂਟ ਚੱਲ ਰਹੀ ਆ ਵੀ ਕੋਈ ਪੈਸਾ ਨਹੀਂ ਪਹਿਲਾਂ ਇੱਦਾਂ ਉੱਦਾਂ, ਬਹੁਤ ਸਾਰੇ ਦੇ ਐਡਵਰਟਾਈਜ਼ਮੈਂਟ ਮੈਂ ਵੀ ਦੇਖੀਆਂ ਸੀਗੀਆਂ।
ਹੂੰ ਹੂੰ
ਉਹ ਦੇਸੀ ਕਾਲਜ ਆ ਜਿਹੜੇ ਇੱਕ ਇੱਕ ਦੋ ਦੋ ਕਮਰਿਆਂ ਦੇ ਪ੍ਰਾਈਵੇਟ ਰੈਂਟਲ ਪ੍ਰਾਪਰਟੀ ਦੇ ਵਿੱਚ ਬਣੇ ਹੋਏ ਆ।
ਹੂੰ
ਉੱਥੇ ਸੌ ਸੌ ਫਾਈਲ ਪਾਤੀ, ਦਸ ਵੀਜ਼ੇ ਨਿਕਲ ਗਏ, ਕਿਸਮਤ ਨੂੰ ਵੀਹ ਨਿਕਲ ਗਏ।
ਹੂੰ
ਉਹ ਉਹਨਾਂ ਕਾਲਜਸ ਦੇ ਵਿੱਚ ਅਸੀਂ ਬੱਚਾ ਨਹੀਂ ਭੇਜਦੇ।
ਹੂੰ
ਅਸੀਂ ਬੱਚੇ ਦੀ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ। ਅਸੀਂ ਪਹਿਲਾਂ ਬੱਚੇ ਦਾ ਸੋਚਦੇ ਵੀ ਉੱਥੇ ਜਾ ਕੇ ਉਹ ਪੜ੍ਹੂਗਾ, ਚੰਗੇ ਕਾਲਜ ਯੂਨੀਵਰਸਿਟੀ 'ਚ ਉਹਨੂੰ ਵੀਜ਼ਾ ਮਿਲੂਗਾ, ਪੜ੍ਹੂਗਾ, ਉਹਦੀ ਪੀ ਆਰ ਹੋਊਗੀ, ਫਿਰ ਤਾਂ ਹੀ ਸਾਡੇ ਗੁਣ ਗਾਊਗਾ ਉਹ।
ਹੂੰ ਅੱਛਾ, ਜਿਹੜੇ ਬੱਚੇ ਚਲੇ ਗਏ ਉਹ ਤਾਂ ਗੁਣ ਗਾਉਂਦੇ ਹੀ ਆ, ਜੇ ਸਹੀ ਟਿਕਾਣੇ 'ਤੇ ਪਹੁੰਚੇ ਤਾਂ ਗੁਣ ਗਾਉਂਦੇ ਹੈਗੇ ਆ। ਜਿਹੜੇ ਨਵੇਂ ਬੱਚੇ ਆਈਲੈਟਸ ਕਰ ਰਹੇ ਹੈਗੇ ਆ, ਕਰਨ ਤੋਂ ਬਾਅਦ ਜੇ ਬਹੁਤ ਲੋਕ ਬੈਠੇ ਹੈਗੇ ਆ ਮਾਰਕੀਟ ਦੇ ਵਿੱਚ, ਬੜੇ ਆਫਿਸ ਖੁੱਲ੍ਹੇ ਹੈਗੇ ਆ ਸਾਡੇ ਏਰੀਏ 'ਚ, ਪੂਰੇ ਪੰਜਾਬ ਦੇ ਵਿੱਚ, ਹੈ ਨਾ, ਦੇਸ਼ ਦੇਸ਼ਾਂ ਦੇ ਵਿੱਚ ਤਾਂ ਖੁੱਲ੍ਹੇ ਹੀ ਹੈਗੇ ਆ, ਪੂਰੇ ਦੇਸ਼ ਵਿੱਚ ਖੁੱਲ੍ਹੇ ਹੈਗੇ ਆ, ਵੀ ਲੋਕ ਪੁਰੀ ਵਾਲਿਆਂ ਦੇ ਹੀ ਕਿਉਂ ਆਉਣ?
ਹਾਂਜੀ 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 ਸਰ, ਕਿਉਂਕਿ ਮੈਂ ਬਾਈ ਸਾਲ ਤੋਂ ਇਕੱਲਾ ਆਸਟਰੇਲੀਆ ਡੀਲ ਕਰ ਰਿਹਾ, ਇਕੱਲਾ ਆਸਟਰੇਲੀਆ, ਔਰ ਜਿਹੜੀ ਸਪੈਸ਼ਲਿਟੀ ਸਾਡੇ ਕੋਲੇ ਹੈਗੀ ਆ ਆਸਟਰੇਲੀਆ ਫਾਈਲਿੰਗ ਦੇ ਅੰਦਰ, ਜਾਂ ਸਾਡੇ ਕੋਲੇ ਜਿਹੜੇ ਪਲੇਟਫਾਰਮ 'ਤੇ ਸਾਡੇ ਪਲੇਟਫਾਰਮ 'ਤੇ ਯੂਨੀਵਰਸਿਟੀਜ਼ ਨੇ ਜਾਂ ਅੱਛੇ ਕਾਲਜ ਨੇ ਜਾਂ ਗਰੁੱਪ ਏਟ ਯੂਨੀਵਰਸਿਟੀਜ਼ ਨੇ, ਜਾਂ ਸਾਡੇ ਕੋਲ ਜਿਹੜੀਆਂ ਆਪਸ਼ਨਸ ਨੇ, ਚਾਹੇ ਉਹ ਪੇਮੈਂਟ ਪਲਾਨ ਨੂੰ ਲੈ ਕੇ ਹੋਵੇ, ਚਾਹੇ ਉਹ ਯੂਨੀਵਰਸਿਟੀ ਕਾਲਜਸ ਨੂੰ ਲੈ ਕੇ ਹੋਵੇ, ਮੈਂ ਉਹ ਚੈਲੰਜ ਕਰਦਾ ਵੀ ਕਿਸੇ ਹੋਰ ਕੋਲੇ ਹੈ ਨਹੀਂ ਆ।
ਹੂੰ ਲਾਸਟ 'ਤੇ ਕੀ ਲੋਕਾਂ ਨੂੰ ਸੁਨੇਹਾ ਹੈਗਾ ਵੀ ਬੱਚਿਆਂ ਦਾ ਭਵਿੱਖ ਬਣਾਉਣਾ ਤਾਂ ਪੁਰੀ ਵਾਲੇ ਦੇ ਆਉਣਾ, ਜੇ ਬੱਚਿਆਂ ਦੇ ਤੇ ਪੈਸੇ ਦੀ ਗੱਲ ਇਹ ਰਹਿੰਦੀ ਕਿ ਸਾਡੇ ਏਜੰਟ ਕੋਲ ਪੈਸੇ ਨਾ ਮਰ ਜਾਣ, ਕੀ ਸੁਨੇਹਾ ਹੈਗਾ ਵੀ ਜਿਹੜੇ ਮੈਂ ਕਹਿ ਦੂੰਗਾ ਹੱਟੀਆਂ ਪਾ ਕੇ ਵੀ ਲੋਕ ਬੈਠੇ ਹੈਗੇ ਹੈ ਨਾ, ਵੀ ਉਹਨਾਂ ਤੋਂ ਬਚ ਕੇ ਤੇ ਕਿਵੇਂ ਨਿਕਲ ਕੇ ਤੇ ਪੁਰੀ ਵਾਲਿਆਂ ਦੇ ਮੋਗੇ ਪਹੁੰਚ ਜਾਣਾ, ਤੇ ਐਡਰੈਸ ਵੀ ਦੱਸ ਦਿਓ।
ਸਰ, ਆਪਣਾ ਆਫਿਸ ਗਰਾਊਂਡ ਫਲੋਰ ਚੱਕੀ ਵਾਲੀ ਗਲੀ ਦੇ ਕਾਰਨਰ ਜੀਟੀ ਰੋਡ 'ਤੇ ਆ, ਠੀਕ ਹੈ। ਪੂਰੀ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਸਰਵਿਸਿਜ਼, ਜਿਹੜਾ ਵੀ ਬੱਚਾ ਸਾਡੇ ਕੋਲ ਇੱਕ ਵਾਰ ਆਸਟਰੇਲੀਆ ਜਾਣਾ ਚਾਹੁੰਦਾ, ਉਹ ਵਿਜ਼ਿਟ ਜ਼ਰੂਰ ਕਰੋ। ਕੱਲੀ ਐਮਬੈਸੀ ਫੀਸ ਪਹਿਲਾਂ ਦੇਣੀ ਤੁਸੀਂ, ਅਸੀਂ ਕੋਈ ਪੈਸਾ ਨਹੀਂ ਪਹਿਲਾਂ ਲੈਂਦੇ ਹੋਰ। ਜਦੋਂ ਤੁਹਾਡਾ ਵੀਜ਼ਾ ਲੱਗ ਗਿਆ ਉਦੋਂ ਪੈਸਾ ਲਵਾਂਗੇ। ਔਰ ਅਦਰ ਏਜੰਟ ਦੇ ਕੋਲੇ ਜੇ ਬੱਚਾ ਕੋਈ ਫਾਈਲ ਲਵਾਉਣਾ ਚਾਹੁੰਦਾ ਸਾਡੇ ਕੋਲੇ, ਦੋ ਫਾਈਲਾਂ ਸਾਨੂੰ ਦੇਵੋ, ਦੋ ਕਿਸੇ ਹੋਰ ਏਜੰਟ ਕੋਲੇ ਲਵਾਓ, ਤੁਹਾਨੂੰ ਸਾਡੇ ਕੰਮ ਦਾ ਫਰਕ ਪਤਾ ਚੱਲੂਗਾ ਵੀ ਕੀ ਆ। ਸੋ ਇੱਕ ਵਾਰ ਜ਼ਰੂਰ ਆਪਣੇ ਡਾਕੂਮੈਂਟਸ ਲੈ ਕੇ ਸਾਡੇ ਆਫਿਸ ਵਿਜ਼ਿਟ ਕਰੋ, ਅਸੈਸਮੈਂਟ ਲਓ ਤੇ ਆਪਣਾ ਆਸਟਰੇਲੀਆ ਜਾਣ ਦਾ ਸੁਪਨਾ ਸਾਕਾਰ ਕਰੋ।
ਅੱਜ ਵੀ ਜਿਹੜੇ ਹੈਗੇ ਆ, ਤੁਸੀਂ ਕੁਝ ਬੱਚਿਆਂ ਨੂੰ ਅੱਜ ਵੀ ਵੀਜ਼ੇ ਦਿੱਤੇ ਹੈਗੇ?
ਹਾਂਜੀ, ਅੱਜ ਵੀ ਦੋ ਦਿਨ ਬਾਅਦ ਵੀ, ਤਿੰਨ ਦਿਨ ਬਾਅਦ ਵੀ ਕੁਝ ਕਲਾਸਾਂ ਹੈਗੀਆਂ। ਫੈਬ ਇਨਟੇਕ ਦੇ ਕੁਝ ਵੀਜ਼ਾਜ਼ ਲੇਟ ਆਏ, ਉਹਨਾਂ ਦੀ ਐਕਸਟੈਂਸ਼ਨ ਲੈ ਕੇ ਦਿੱਤੀਆਂ ਅਸੀਂ। ਬੱਚੇ ਜਾ ਰਹੇ ਆ, ਅੱਜ ਵੀ ਵੀਜ਼ੇ ਲੈ ਕੇ ਗਏ ਆ। ਕੁਝ ਏਜੰਟਸ ਦੇ ਵੀ ਵੀਜ਼ੇ ਸੀਗੇ, ਉਹ ਵੀ ਭੇਜ ਚੁੱਕੇ ਅਸੀਂ ਫਾਈਲਸ ਰੈਡੀ ਕਰਕੇ ਸਾਰੀਆਂ, ਔਰ ਉਹ ਤੁਹਾਨੂੰ ਅਸੀਂ ਵੀਡੀਓ ਭੇਜਾਂਗੇ, ਉਹ ਵੀ ਤੁਸੀਂ ਦਿਖਾਈਓ ਬੱਚਿਆਂ ਨੂੰ ਜ਼ਰੂਰ।
ਹਾਂ ਬਿਲਕੁਲ ਜੀ, ਜੇ ਤੁਸੀਂ ਜਾਣਾ ਹੈ ਆਸਟਰੇਲੀਆ, ਮੈਂ ਪਹਿਲੇ ਵੀ ਕਹਿ ਚੁੱਕਿਆ, ਤੇ ਆਸਟਰੇਲੀਆ ਦਾ ਇੱਕ ਗੱਲ ਕਹਿ ਦਿੰਦੇ ਕਿ ਇੱਕ ਡਾਕਟਰ ਦੇ ਕਿਸੇ ਦਵਾਈ ਲੈਣ ਜਾਂਦੇ ਨਾ, ਕਹਿੰਦੇ ਤਸੱਲੀ ਬਖਸ਼ ਕੰਮ ਇੱਥੇ ਕੀਤਾ ਜਾਂਦਾ, ਜਾਂ ਕਿਸੇ ਮਿਸਤਰੀ ਦੇ ਜਾਂਦੇ ਹੈਗੇ ਆ ਵੀ ਤਸੱਲੀ ਬਖਸ਼ ਕੰਮ ਹੋਣਾ। ਜੇ ਆਸਟਰੇਲੀਆ ਜਾਣਾ ਤਾਂ ਤਸੱਲੀ ਬਖਸ਼ ਕੰਮ ਪੁਰੀ ਵਾਲਿਆਂ ਦੇ ਹੋਣਾ, ਕਿਉਂਕਿ ਦੋ ਹਜ਼ਾਰ ਦੋ ਤੋਂ ਲੈ ਕੇ ਕੱਲਾ ਆਸਟਰੇਲੀਆ ਦਾ ਹੀ ਕੰਮ ਕਰ ਰਹੇ ਹੈਗੇ, ਆਸਟਰੇਲੀਆ ਹੀ ਲੋਕਾਂ ਨੂੰ ਭੇਜ ਰਹੇ ਆ। ਤੇ ਆਸਟਰੇਲੀਆ ਆਸਟਰੇਲੀਆ ਕੰਟਰੀ ਦੀ ਗੱਲ ਕਰਦੇ ਹੈਗੇ ਆ, ਜਿਹੜੇ ਲੋਕ ਆਸਟਰੇਲੀਆ ਜਾ ਕੇ ਆਏ ਆ ਜਾਂ ਜਿਨ੍ਹਾਂ ਦੇ ਰਿਸ਼ਤੇਦਾਰ, ਯਾਰ ਦੋਸਤ, ਬੱਚੇ ਰਹਿੰਦੇ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖਿਓ ਆਸਟਰੇਲੀਆ ਕੰਟਰੀ ਕਿੱਦਾਂ ਦੀ ਹੈਗੀ ਆ। ਆਸਟਰੇਲੀਆ ਦਾ ਵੀਜ਼ਾ ਮਿਲਣਾ ਬਹੁਤ ਵੱਡੀ ਗੱਲ ਹੈ, ਆਸਟਰੇਲੀਆ ਦੀ ਪੀ ਆਰ ਮਿਲਣੀ ਬਹੁਤ ਵੱਡੀ ਗੱਲ ਹੈ। ਇਹਨਾਂ ਦੇ ਭੇਜੇ ਹੋਏ ਕਈ ਬੱਚੇ ਪੀ ਆਰ ਵੀ ਲੈ ਚੁੱਕੇ ਆ, ਵੀਜ਼ਾ ਲੈ ਕੇ ਤਾਂ ਚਲੇ ਵੀ ਗਏ। ਚੰਗੇ ਸਕੂਲਾਂ, ਚੰਗੇ ਕਾਲਜਾਂ ਦੀ ਦੇ ਵਿੱਚ ਹੀ ਇਹ ਆਪਣੇ ਜਿਹੜੇ ਬੱਚੇ ਇਹਨਾਂ ਕੋਲ ਆਉਂਦੇ ਹੈਗੇ ਉਹਨਾਂ ਨੂੰ ਭੇਜਦੇ ਆ। ਤੇ ਪੂਰੇ ਮਾਲਵਾ ਬੈਲਟ ਦੀ ਗੱਲ ਕਰਦੇ ਹੈਗੇ ਆ ਤਾਂ ਪੁਰੀ ਵਾਲਿਆਂ ਦਾ ਮੋਗਾ ਦੇ ਵਿੱਚ ਜਿਹੜਾ ਆਫਿਸ ਹੈਗਾ, ਇਸ ਆਫਿਸ ਤੇ ਆਸਟਰੇਲੀਆ ਜਾਣ ਵਾਲਿਆਂ ਲੋਕਾਂ ਦਾ ਤਾਂਤਾ ਲੱਗਿਆ ਰਹਿੰਦਾ। ਅੱਜ ਵੀ ਬੱਚੇ ਵੀਜ਼ਾ ਲੈ ਕੇ ਗਏ ਆ। ਜੇਕਰ ਤੁਸੀਂ ਵੀ ਤੁਹਾਡੇ ਬੱਚੇ ਹੁਣ ਪਲੱਸ ਟੂ ਕਰ ਰਹੇ, ਆਈਲੈਟਸ ਕਰਾਉਣ ਤੋਂ ਬਾਅਦ ਆਸਟਰੇਲੀਆ ਭੇਜਣਾ, ਤਾਂ ਇੱਕੋ ਇੱਕੋ ਨਾਮ ਹੈਗਾ ਪੁਰੀ ਵਾਲਿਆਂ ਦੇ। ਤੇ ਪੁਰੀ ਵਾਲਿਆਂ ਦਾ ਮੈਂ ਐਡਰੈਸ ਜਿਹੜਾ ਹੈਗਾ ਤੁਹਾਨੂੰ ਦੱਸ ਦੇਣਾ ਹੈਗਾ। ਜਦੋਂ ਵੀ ਤੁਸੀਂ ਮੋਗਾ ਪਹੁੰਚਦੇ ਹੋ, ਬੱਸ ਸਟੈਂਡ ਤੋਂ ਲੁਧਿਆਣੇ ਵਾਲੀ ਸਾਈਡ ਮਾਤਰ ਦੋ ਸੌ ਮੀਟਰ ਅੱਗੇ ਆਉਣਾ ਹੈਗਾ ਤਾਂ ਤੁਹਾਨੂੰ ਵੱਡੇ ਬੋਰਡ ਲੱਗੇ ਹੋਏ, ਵੱਡਾ ਦਫ਼ਤਰ ਜਿਹੜਾ ਹੈਗਾ ਸਕਰੀਨ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ। ਇਹ ਦਫ਼ਤਰ ਪੁਰੀ ਵਾਲਿਆਂ ਦਾ, ਸਾਹਮਣੇ ਟਰਾਂਸਫਾਰਮ ਲੱਗਿਆ ਤੇ ਉਸ ਦੇ ਕੋਲ ਜਿਹੜਾ ਦਫ਼ਤਰ ਹੈ ਪੁਰੀ ਵਾਲਿਆਂ ਦਾ। ਇਸ ਦਫ਼ਤਰ ਆ ਕੇ ਤੁਸੀਂ ਆਪਣੇ ਬੱਚੇ ਦੇ ਉਚੇਰੇ ਭਵਿੱਖ ਲਈ, ਆਪਣੇ ਬੱਚੇ ਦੀ ਮੁੱਢਲੀ ਸਿੱਖਿਆ ਦੇ ਲਈ, ਆਪਣੇ ਬੱਚੇ ਦੇ ਲਈ ਉਹਦੇ ਉਚੇਰੇ ਭਵਿੱਖ ਲਈ ਆਸਟਰੇਲੀਆ ਭੇਜਣਾ ਹੈਗਾ, ਪਰਿਵਾਰ ਦੇ ਵਿੱਚ ਖੁਸ਼ੀਆਂ ਲਿਆਉਣੀਆਂ ਹੈਗੀਆਂ ਤਾਂ ਪੁਰੀ ਵਾਲਿਆਂ ਦਾ ਨਾਮ ਨਾ ਭੁੱਲਿਓ। ਨੰਬਰ ਅਸੀਂ ਸਕਰੀਨ ਤੇ ਵੀ ਦੇ ਦਿੱਤੇ ਹੈਗੇ ਆ, ਨੰਬਰ ਤੇ ਸੰਪਰਕ ਕਰ ਲਿਓ। ਬਾਈ ਹੋਰੀ, ਜਗਦੀਪ ਹੋਰੀ ਤੁਹਾਡਾ ਨੰਬਰ ਵੀ ਅਟੈਂਡ ਕਰਨਗੇ। ਜਦੋਂ ਤੁਸੀਂ ਇੱਥੇ ਆਓਗੇ, ਤੁਹਾਡੇ ਨਾਲ ਪੂਰੀ ਜਿਹੜੀ ਕਾਉਂਸਲਿੰਗ ਕਰਕੇ ਤੁਹਾਡੇ ਬੱਚੇ ਦੇ ਉਚੇਰੇ ਭਵਿੱਖ ਲਈ ਇਹਨਾਂ ਦਾ ਯੋਗਦਾਨ ਹਮੇਸ਼ਾ ਚੱਲ ਰਿਹਾ ਹੈਗਾ ਦੋ ਹਜ਼ਾਰ ਦੋ ਤੋਂ ਲੈ ਕੇ ਤੇ ਅੱਗੇ ਵੀ ਚੱਲਦਾ ਰਹੂਗਾ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਤੁਹਾਡੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ 'ਚ ਜ਼ਰੂਰ ਹੋਣੀ ਚਾਹੀਦੀ ਹੈ। ਪੱਤਰਕਾਰ ਸਾਥੀ ਰਜਿੰਦਰ ਦੇ ਨਾਲ ਮੈਂ ਸਤਪਾਲ ਸਿੰਘ, ਮੋਗਾ।